ਹਾਂ ਵੀ ਮੁੰਡਿਓ, ਕੀ ਹਾਲ ਚਾਲ ਆ ਬਈ? ਨਵੇਂ ਬਲੌਗ 'ਚ ਬਈ ਸਭ ਦਾ ਸਵਾਗਤ ਆ। ਤੇ ਤੁਹਾਨੂੰ ਪਤਾ ਬਈ ਅੱਜ ਆਪਾਂ ਲੈ ਕੇ ਜਾਣੀ ਸੀ ਸੇਵਾ ਲੰਗਰ ਹੜ੍ਹ ਪੀੜਤਾਂ ਵਾਸਤੇ, ਤੇ ਆਪਾਂ ਕੱਲ੍ਹ ਲੱਦ ਲਿਆ ਸੀ ਸੌਦਾ ਵਗੈਰਾ ਸਾਰਾ ਕੁਛ, ਟਰੈਕਟਰ ਆਪਣੇ ਰੈਡੀ ਨੇ, ਅਸੀਂ ਬਸ ਤੁਰਨੇ ਲੱਗੇ ਸੀ ਇਹ, ਤੇ ਉਦੋਂ ਹੀ ਮੀਂਹ ਆ ਗਿਆ ਯਾਰ। ਮੀਂਹ ਕਰਕੇ ਸਾਨੂੰ ਰੋਕਣਾ ਪੈ ਗਿਆ। ਮੀਂਹ ਵੀ ਕਾਫੀ ਜ਼ਿਆਦਾ ਪੈ ਚੁੱਕਿਆ, ਬਹੁਤ ਜ਼ਿਆਦਾ ਮੀਂਹ ਪੈ ਗਿਆ, ਇੱਕ ਘੰਟਾ ਹੋ ਗਿਆ ਮੀਂਹ ਪੈਂਦੇ ਨੂੰ। ਕਰੋ ਚੈੱਕ, ਅਜੇ ਵੀ ਬੱਦਲ ਯਾਰ ਉੱਪਰ ਆ, ਅਜੇ ਵੀ ਨਹੀਂ ਹਟਿਆ ਚੰਗੀ ਤਰ੍ਹਾਂ। ਜਦੋਂ ਹੀ ਮੀਂਹ ਹਟ ਗਿਆ ਬਈ, ਨਾਲ ਦੀ ਨਾਲ ਆਪਾਂ ਦੋਵੇਂ ਟਰਾਲੀਆਂ ਲੈ ਕੇ, ਇੱਕ ਆਪਣੇ ਕੋਲ ਆਪਣਾ ਅਚਾਰ ਦੀ ਮੱਝਾਂ ਵਾਸਤੇ, ਇੱਕ ਆਪਣੇ ਕੋਲ ਰਾਸ਼ਨ ਦੀ ਟਰਾਲੀ ਆ, ਦੋਵੇਂ ਟਰੈਕਟਰ ਲੈ ਕੇ ਆਪਾਂ ਫਿਰ ਚੱਲਦੇ ਆਂ firozpur ਵੱਲ ਨੂੰ ਅੱਜ। ਤੇ ਬਾਕੀ ਜਿੱਥੇ ਜਿੱਥੇ ਲੋੜ ਹੋਊਗੀ ਬਈ ਅਸੀਂ ਆਪ ਪਹੁੰਚਾ ਕੇ ਆਵਾਂਗੇ। ਹੁਣ ਆਪਾਂ ਤਿਆਰ ਹੋ ਜਾਈਏ ਬਸ। ਚਲੋ ਮੀਂਹ ਤਾਂ ਗਿਆ ਹਟ, ਮੌਸਮ ਥੋੜ੍ਹਾ ਜਿਹਾ ਹਜੇ ਵੀ ਖਰਾਬ ਆ, ਪਰ ਅਸੀਂ ਹੁਣ ਚੱਲੇ ਆਂ ਵੀ ਟਰਾਲੀਆਂ ਪਾ ਲਈ, ਉੱਥੇ ਅੰਦਰ ਕੱਢਿਆ ਸੀ ਰਾਤ। ਚਲੋ ਬਈ ਮੁੰਡਿਓ, ਮੀਂਹ ਤਾਂ ਹਟ ਗਿਆ, ਆਪਣੀ ਉਡੀਕ ਕਰ ਰਹੇ ਨੇ ਮੁੰਡੇ ਹਜੇ। ਵੀ ਮਿੱਤਰੋ, ਆਪਾਂ ਪਹੁੰਚ ਗਏ ਟਰਾਲੀਆਂ ਪਾਉਣ। ਅਸੀਂ ਟਰਾਲੀਆਂ ਤੇ ਰਾਤ ਪਾ ਦਈਏ। ਸਤਿ ਸ੍ਰੀ ਅਕਾਲ ਜੀ ਚਾਚਾ ਜੀ। ਹਾਂ ਜੀ, ਤਿਆਰੀ ਆ, ਤਿਆਰੀ ਆ। ਓਕੇ, ਛੇ ਵਜੇ ਦੇ ਤਿਆਰ ਹੋ ਰਹੇ ਹੋ ਨਾ? ਛੇ ਵਜੇ ਦੇ ਤਿਆਰ ਹੋ ਰਹੇ ਨੇ, ਪਰ ਮੀਂਹ ਨਹੀਂ ਹਟਿਆ ਹੈਗਾ, ਤਾਂ ਕਰਕੇ ਥੋੜਾ ਜਿਹਾ ਲੇਟ ਲੇਟ ਹੋ ਗਏ ਹੁਣ। ਚਲੋ ਕੋਈ ਨਹੀਂ, ਆ ਇਹਦੇ ਮਗਰ ਪਾ ਦੀ ਬਾਈ ਅਚਾਰ ਵਾਲੀ ਟਰਾਲੀ, ਤੇ ਇੱਧਰ ਆਪਾਂ ਪਾ ਲਈਏ ਰਾਸ਼ਨ ਵਾਲੀ ਟਰਾਲੀ। ਮਿੱਤਰ ਪਿਆਰਿਓ, ਉਹ ਟਰਾਲੀ ਹੋ ਗਈ ਬਿਲਕੁਲ ਰੈਡੀ, ਝੰਡੇ ਵੀ ਆਪਾਂ ਲਾ ਲਏ ਬਈ, ਬੈਨਰ ਇਹ ਤੇ ਰਹਿ ਗਏ ਸੀ ਆਪਣੇ ਕੱਲ ਬੰਨਣ ਵਾਲੇ। ਇਹ ਫੌਜੀ ਨੂੰ ਮਿਲ ਗਈ ਸੇਵਾ, ਖੜਾ ਖੜਾ ਇਹ ਆ ਗਿਆ, ਕਹਿੰਦਾ ਮੈਂ ਬੰਨਦਾ। ਮੈਂ ਭਾਈ ਤੂੰ ਬੰਨ। ਉਹ ਤੇ ਵੀ ਬਾਈ ਨੇ ਬੰਨ ਤੇ, ਪਹਿਲਾਂ ਅਸੀਂ ਚੇਪੀ ਨਾਲ ਲਾਈ ਸੀ, ਚੇਪੀ ਕਰਕੇ ਉਹ ਗਿੱਲੀ ਹੋ ਗਈ ਨਾ, ਤਰਪਾਲ ਨਾਲ ਚੇਪੇ ਨਹੀਂ, ਹੁਣ ਬੰਨਣੇ ਪੈ ਗਏ। ਲਓ ਬਈ, ਕਿਉਂ ਵੀ ਸੰਧੂ, ਰੈਡੀ ਆ? ਸਤਿ ਸ੍ਰੀ ਅਕਾਲ।
ਵੀ ਮਿੱਤਰੋ, ਆਪਣੀ ਮਸਟੈਂਗ ਹੋ ਗਈ ਹੁਣ ਬਿਲਕੁਲ ਰੈਡੀ। ਸਾਰਾ ਸਮਾਨ ਲੱਦ ਲਿਆ ਬਈ ਅਸੀਂ, ਸਾਰਾ ਕੁਝ ਹੋ ਗਿਆ। ਕਿਉਂ ਬਾਬਾ ਜੀ, ਚਾਚਾ ਜੀ, ਹੋ ਗਿਆ?
ਹਾਂਜੀ ਹਾਂਜੀ, ਚਲੋ ਜੀ, ਵਾਹਿਗੁਰੂ ਦਾ ਨਾਮ ਲਓ ਕਰਾ ਚੱਲੀਏ ਆਪਾਂ।
ਲਓ ਵੀ ਚਲੋ, ਮੀਂਹ ਵੀ ਹਟ ਗਿਆ, ਕਿਰਪਾ ਹੋ ਗਈ ਵਾਹਿਗੁਰੂ ਜੀ। ਚਲੋ ਬਈ ਮਨੀ, ਆਜੋ। ਇਹ ਚ ਚਾਰ ਭਰ ਲਿਆ ਬਈ, ਇਹ ਚ ਰਾਸ਼ਨ। ਹੁਣ ਅਸੀਂ ਚੱਲਣ ਲੱਗੇ ਆ। ਆਜੋ ਵੀ ਮਿੱਤਰੋ, ਬਾਬਾ ਸੁੱਖ ਰੱਖੇ ਬਈ, ਜਲਦੀ ਜਲਦੀ ਸਾਰੇ ਸੈੱਟ ਹੋ ਜਾਣ ਤੇ ਅਸੀਂ ਪਹੁੰਚ ਰਹੇ ਹਾਂ ਬਈ। ਆਜੋ ਜੀ, ਆਜੋ।
ਸਤਿ ਸ੍ਰੀ ਅਕਾਲ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ, ਚਾਲੇ ਪਾਓ ਜੀ।
ਖਾ- ਖਾਣ ਪੀਣ ਰੁਕੇ ਸੀ ਇਹ। ਹਾਂ, ਚਾਹ ਤਾਂ ਹੁਣ ਆਈ ਹੈਗੀ, ਪਕੌੜੇ ਪਹਿਲੀ ਆ ਗਏ ਆ। ਤੁਸੀਂ ਕਰਦੇ ਆ, ਭੁੱਖ ਲੱਗ ਰਹੀ ਸੀ ਬਈ ਮੁੰਡਿਆਂ ਨੂੰ ਜ਼ਿਆਦੇ। ਚਾਹ ਜੇ ਹੁਣ ਫੜਾ ਗਿਆ, ਪਕੌੜੇ ਸਾਹਮਣੇ ਤੇ ਕਿਉਂ ਹੁਣ ਪਿਆਰਿਓ, ਚਾਹ ਪੀ ਲਈ, ਹੁਣ ਚੱਲਿਆ ਵੀ ਉੱਥੋਂ ਆਪਾਂ ਬਾਈਪਾਸ ਪੈ ਜਾਣਾ ਮੋਗੇ ਵਾਲਾ। ਉਰੋਂ ਰਹਿ ਗਿਆ ਇੱਕ ਸੌ ਤੀਹ ਕੁ ਕਿਲੋਮੀਟਰ ਰਹਿ ਗਿਆ ਜੀ, ਆਪਾਂ ਉੱਥੇ ਹੀ ਰੋਕਾਂਗੇ ਹੁਣ ਜਾ ਕੇ।
ਓਕੇ ਜੀ।
ਚਲੋ ਬਈ, ਐ ਵੀ ਸੰਗਤ, ਸਾਢੇ ਦਸ ਹੋ ਗਏ, ਤਲਵੰਡੀ ਭਾਈ ਪਹੁੰਚ ਗਏ, ਸਿਰਫ ਵੀਹ ਕਿਲੋਮੀਟਰ ਰਹਿ ਗਿਆ firozpur। ਕਿਉਂ ਵੀ ਮੁੰਡਿਓ, ਆਇਓ। ਕਿਉਂ ਬਾਬਾ ਜੀ,
ਹਾਂ, ਠੀਕ ਹੈ ਜੀ, ਠੀਕ ਹੈ।
ਵੀਹ ਕਿਲੋਮੀਟਰ ਰਹਿ ਗਿਆ ਬਈ, ਮੁੰਡੇ ਆ ਰਹੇ ਨੇ ਅੱਗੇ ਲੈਣ। ਲੈ ਵੀ ਸੱਜਣ ਪਿਆਰਿਓ, ਗਿਆਰਾਂ ਦਾ ਟਾਈਮ ਹੋ ਗਿਆ, ਟੈਂਕੀ ਹੋ ਗਈ ਦੁਬਾਰੇ ਫੁੱਲ। ਪਾਤੜਾਂ ਦਾ ਫੁੱਲ ਕਰਾਈ ਸੀ ਕੱਲ, ਸੌਦਾ ਸੌਦਾ ਲੈ ਕੇ ਬਸ ਪਿੰਡੋਂ ਸਿੱਧਾ ਉਰੇ ਆ ਕੇ ਫੁੱਲ ਕਰਾਈ ਸੀ ਉੱਥੇ ਵੀ, ਤੇ ਅੱਜ ਬਸ ਫੇਰ ਫੁੱਲ ਹੋ ਗਈ। ਬਿਆਲੀ ਸੌ ਦਾ ਪੈ ਗਿਆ, ਪੈਂਤੀ ਸੌ ਦਾ ਕੱਲ ਪਿਆ ਸੀ, ਹੁਣ ਫੇਰ ਫੁੱਲ ਕਰਾ ਲਈ। ਰਾਤ ਦੇ ਗਿਆਰਾਂ ਵੱਜ ਗਏ। ਹਾਂ, ਪੈਟਰੋਲ ਪੰਪ ਤੇ ਰੁਕੇ। ਹੋਰ ਜੀ। ਓਕੇ ਮਿੱਤਰੋ, ਆਪਾਂ ਪਹੁੰਚ ਗਏ ਬਾਈ firozpur। ਇੱਧਰ ਭਰਾ ਲੈਣ ਆਏ ਨੇ, ਇਹਨਾਂ ਨਾਲ ਕੰਟੈਕਟ ਹੋਇਆ ਸੀ ਪਹਿਲਾਂ। ਇਹ ਕਹਿੰਦੇ ਵੀ ਆਲੇ ਦੁਆਲੇ ਵਾਲੇ ਪਿੰਡਾਂ 'ਚ ਜਿੱਥੇ ਲੋੜ ਆ ਤੁਹਾਡੇ ਨਾਲ ਚੱਲਾਂਗੇ। ਭਰਾ ਸਾਨੂੰ ਲੈਣ ਆਏ ਨੇ। ਹਜੇ ਤਾਂ ਫਿਲਹਾਲ ਤਾਂ ਸਾਨੂੰ ਰੋਟੀ ਵੀ ਨਹੀਂ ਖਾਣ ਦਿੱਤੀ, ਕਹਿੰਦੇ ਕਿਤੇ ਨਹੀਂ ਖਾ ਕੇ ਆਣੀ, ਕਹਿੰਦੇ ਅਸੀਂ ਬੰਦੋਬਸਤ ਕਰ ਰੱਖਿਆ। ਇਹਨਾਂ ਨੇ ਪਹਿਲਾਂ ਹੀ ਸਾਡੇ ਨਾਲ ਕੰਟੈਕਟ ਕਰ ਰੱਖਿਆ ਸੀ ਪਰਸੋਂ ਦਾ। ਪੁੱਛਦੇ ਹਾਂ ਹੁਣ ਬਾਈਆਂ ਨੂੰ ਜਾਣਾ ਕਿੱਥੇ ਆ, ਟਰੈਕਟਰ ਖੜਾਉਣੇ ਕਿੱਥੇ ਨੇ। ਕਿਉਂ ਬਾਰਾਂ ਵੱਜ ਗਏ ਰਾਤ ਦੇ ਤੇ ਆਪਾਂ ਪਹੁੰਚ ਗਏ ਸੀ ਬਈ firozpur। ਤੇ ਬਾਈ ਆਪਾਂ ਨੂੰ ਲੈ ਕੇ ਆਏ ਸੀ ਪੰਪ ਦੇ ਸ਼ੈੱਡ ਥੱਲੇ ਲਾ ਦਾਂ, ਕਹਿੰਦੇ ਉਰੇ ਲਾ ਦੋ, ਮੀਂਹ ਦਾ ਮੌਸਮ ਜਿਹਾ ਸੀਗਾ। ਸਵੇਰੇ ਕਹਿੰਦੇ ਜਲਦੀ ਛੇੜ ਲਾਂਗੇ ਆਪਾਂ ਇੱਥੋਂ। ਚੱਲ ਹੁਣ ਆਪਾਂ ਚੱਲੇ ਹਾਂ ਉੱਥੇ ਰੂਮ 'ਚ, ਇਹਨਾਂ ਦੇ ਬਾਈਆਂ ਦੀ ਸ਼ੌਪ ਆ ਉਰੇ। ਇਹਨਾਂ ਦਾ ਵੀ ਧੰਨਵਾਦ ਬਾਈ ਜਿਹੜੇ ਅੱਗੇ ਲੈਣ ਆ ਗਏ।
ਜੀ ਮਿੱਤਰੋ, ਰਾਤ ਦੇ ਵੱਜ ਗਏ ਬਾਰਾਂ ਤੇ ਬਾਈਆਂ ਨੇ ਪਹਿਲਾਂ ਹੀ ਕਰ ਰੱਖਿਆ ਸੀ ਵੀ ਪ੍ਰਸ਼ਾਦਾ ਛਕ ਕੇ ਨਾ ਆਇਓ। ਦੁਪਹਿਰ ਦੇ ਕਰ ਰੱਖਿਆ ਸੀ ਬਾਈਆਂ ਤੇ ਵੀ ਇੱਥੇ ਪ੍ਰਬੰਧ ਭਾਈ ਪ੍ਰਸ਼ਾਦੇ ਦਾ ਕਰ ਰੱਖਿਆ। ਵੈਸੇ ਤਾਂ ਅਸੀਂ ਕਿਹਾ ਸੀ ਬਾਈਆਂ ਨੂੰ ਵੀ ਅਸੀਂ ਤਾਂ ਬਾਈ ਸੋਨੂੰ ਛਕਾਉਣ ਆ ਰਹੇ ਹਾਂ। ਬਾਈਆਂ ਦਾ ਵੀ ਧੰਨਵਾਦ, ਧੰਨਵਾਦ ਭਰਾ ਯਾਰ, ਧੰਨਵਾਦ ਵੀਰੇ ਯਾਰ, ਇੰਨਾ ਮਾਣ ਯਾਰ।
ਨਹੀਂ ਬਾਈ, ਤੁਸੀਂ ਸੇਵਾ ਕਰਨ ਆਏ ਸਾਡੇ ਵਾਸਤੇ।
ਨਹੀਂ ਨਹੀਂ, ਸੇਵਾ ਵੀਰੇ ਅਸੀਂ ਕਰਨਾ ਆ, ਤੁਸੀਂ ਕਰੀ ਜਾਂਦੇ ਹੋ। ਤੁਹਾਡਾ ਵੀ ਧੰਨਵਾਦ ਯਾਰ।
ਬੜੀ ਨਹੀਂ ਜੋ।
ਨਹੀਂ। ਹਾਂ।